ਫਲਾਈਟ ਇੰਜੀਨੀਅਰ ਦਾ ਪਿੰਡ ਕਾਲਾ ਅਫਗਾਨਾ ਦੇ ਸ਼ਮਸ਼ਾਨ ਘਾਟ ਵਿੱਚ ਹੋਇਆ ਸਸਕਾਰ। ਬਟਾਲਾ ਤੋਂ 24x7 news Punjab ਦੀ ਖਾਸ ਰਿਪੋਰਟ। ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਕਾਲਾ ਅਫਗਾਨਾ ਦਾ ਜੰਮਪਲ ਹਰਪ੍ਰੀਤ ਸਿੰਘ ਰੰਧਾਵਾ, ਜੋ 17 ਸਾਲ ਪਹਿਲਾਂ ਇੰਡੀਅਨ ਏਅਰ ਫੋਰਸ ਵਿੱਚ ਟੈਸਟ ਪਾਸ ਕਰਕੇ ਭਰਤੀ ਹੋਇਆ ਸੀ। ਉਸ ਵੇਲੇ ਪੂਰੇ ਪੰਜਾਬ ਵਿੱਚੋਂ ਤਿੰਨ ਲੜਕੇ ਟੈਸਟ ਵਿੱਚ ਪਾਸ ਹੋਏ ਸਨ, ਜਿਨ੍ਹਾਂ ਵਿੱਚੋਂ ਇੱਕ ਨਾਮ ਹਰਪ੍ਰੀਤ ਸਿੰਘ ਰੰਧਾਵਾ ਦਾ ਸੀ। ਹਰਪ੍ਰੀਤ ਸਿੰਘ ਇਸ ਵੇਲੇ ਯੂਪੀ ਦੇ ਸਹਾਰਨਪੁਰ ਵਿੱਚ ਫਲਾਈਟ ਇੰਜੀਨੀਅਰ ਦੀ ਪੋਸਟ ਤੇ ਡਿਊਟੀ ਕਰ ਰਿਹਾ ਸੀ। ਮਿਲੀ ਜਾਣਕਾਰੀ ਮੁਤਾਬਕ ਬੀਤੇ ਦਿਨ ਹਰਪ੍ਰੀਤ ਸਿੰਘ ਦੀ ਸਾਇਲੈਂਟ ਅਟੈਕ ਆਉਣ ਕਾਰਨ ਮੌਤ ਹੋ ਗਈ ਅਤੇ ਅੱਜ ਹਰਪ੍ਰੀਤ ਸਿੰਘ ਰੰਧਾਵਾ ਦੀ ਮ੍ਰਿਤਕ ਦੇਹ ਦਾ ਸਸਕਾਰ ਪਿੰਡ ਕਾਲਾ ਅਫਗਾਨਾ ਦੇ ਸ਼ਮਸ਼ਾਨ ਘਾਟ ਵਿੱਚ ਪੂਰੀਆਂ ਰੀਤੀ ਰਸਮਾਂ ਅਨੁਸਾਰ ਕੀਤਾ ਗਿਆ। ਹਰਪ੍ਰੀਤ ਸਿੰਘ ਰੰਧਾਵਾ ਆਪਣੇ ਪਿੱਛੇ ਇੱਕ 7 ਸਾਲ ਦੀ ਲੜਕੀ, ਗਰਭਵਤੀ ਪਤਨੀ ਅਤੇ ਬਜ਼ੁਰਗ ਮਾਂ-ਬਾਪ ਛੱਡ ਗਿਆ ਹੈ। ਹਰਪ੍ਰੀਤ ਸਿੰਘ ਰੰਧਾਵਾ ਇੱਕ ਪੜ੍ਹੇ ਲਿਖੇ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਵੱਖ-ਵੱਖ ਅਦਾਰਿਆਂ ਵਿੱਚ ਸਰਕਾਰੀ ਪ੍ਰਾਈਵੇਟ ਨੌਕਰੀਆਂ ਕਰ ਰਹੇ ਹਨ। ਹਰਪ੍ਰੀਤ ਸਿੰਘ ਦਾ ਪਰਿਵਾਰ ਕਾਂਗਰਸ ਪਾਰਟੀ ਨਾਲ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਹਰਪ੍ਰੀਤ ਸਿੰਘ ਦੇ ਪਿਤਾ ਸਰਦਾਰ ਬਖਸ਼ੀਸ਼ ਸਿੰਘ ਰੰਧਾਵਾ ਨੂੰ ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਅਹੁਦੇ ਦੇ ਕੇ ਨਿਵਾਜਿਆ ਵੀ ਜਾਂਦਾ ਰਿਹਾ ਹੈ। ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਕਾਂਗਰਸ ਪਾਰਟੀ ਦੇ ਫਤਿਹਗੜ੍ਹ ਚੂੜੀਆਂ ਤੋਂ ਮੌਜੂਦਾ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਕਈ ਨਾਮਵਰ ਚਿਹਰੇ ਅਤੇ ਵੱਖ-ਵੱਖ ਪਾਰਟੀਆਂ ਦੀਆਂ ਖਾਸ ਸ਼ਖਸੀਅਤਾਂ ਨੇ ਪਰਿਵਾਰਕ ਮੈਂਬਰਾਂ ਨਾਲ ਆਣ ਕੇ ਦੁੱਖ ਸਾਂਝਾ ਕੀਤਾ। ਆਓ ਦੇਖਦੇ ਹਾਂ 24x7 news Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਪੇਸ਼ ਕਰ। ਦੁਬਾਰਾ ਫਿਰ। ਪੇਸ਼ ਕਰ।
ਹਰਪ੍ਰੀਤ ਸਿੰਘ, ਜੋ ਕਿ ਬਕਾਇਦਾ ਇੰਡੀਅਨ ਏਅਰ ਫੋਰਸ ਦੇ ਵਿੱਚ ਫਲਾਈਟ ਇੰਜੀਨੀਅਰ ਸੀ, ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ। ਭਰਾ ਮੇਰੇ ਦਾ ਬਹੁਤ ਹੀ ਹਾਰਡ ਵਰਕ ਸੀਗਾ। ਪਲੱਸ 2 ਤੱਕ ਕਨਵੈਂਟ ਸਕੂਲ 'ਚ ਪੜ੍ਹਿਆ, ਵਧੀਆ ਸਟੱਡੀ ਸੀਗੀ ਅਤੇ ਰਾਈਟ ਵੇ ਉਹਨਾਂ ਨੂੰ ਇੱਕ ਟੈਸਟ ਕਲੀਅਰ ਕੀਤਾ ਇੰਡੀਅਨ ਏਅਰ ਫੋਰਸ ਦਾ, ਤਾਂ ਜੋਬ ਮਿਲ ਗਈ। ਉਸ ਤੋਂ ਬਾਅਦ ਚੰਗੀਆਂ ਪ੍ਰਾਪਤੀਆਂ ਕੀਤੀਆਂ, ਫਲਾਈਟ ਇੰਜੀਨੀਅਰ ਬਣੇ ਏਅਰ ਫੋਰਸ ਦੇ ਵਿੱਚ। ਬਹੁਤ ਵਧੀਆ ਉਹਨਾਂ ਨੇ ਸਟੱਡੀ ਕਰਵਾਈ ਇਹਨਾਂ ਕੋਲੋਂ ਅਤੇ ਚੰਗਾ ਕੁਛ ਪ੍ਰਾਪਤ ਕਰ ਗਏ। ਪਿੱਛੇ ਪਰਿਵਾਰ ਨੂੰ ਛੱਡ ਗਏ ਨੇ, ਭਾਬੀ ਜੀ ਨੇ, ਇੱਕ 7 ਸਾਲ ਦੀ ਗੁੱਡੀਆ ਆ, ਇੱਕ ਬੱਚਾ ਆ ਜੋ ਕਿ ਮੰਥ ਤੱਕ ਆ ਰਿਹਾ ਨਵਾਂ ਮਹਿਮਾਨ ਸਾਡੇ ਘਰ 'ਚ। ਅਤੇ ਬਹੁਤ ਹੀ ਦੁਖਦਾਈ ਘਟਨਾ ਆ। ਇਸ ਔਖੇ ਵੇਲੇ ਦੇ ਸਾਡੇ ਕੋਲ ਪਹੁੰਚੇ ਰੰਧਾਵਾ ਸਾਹਿਬ ਸੁਖਜਿੰਦਰ ਸਿੰਘ ਜੀ, ਐਮਐਲਏ ਤ੍ਰਿਪਤ ਸਿੰਘ ਬਾਜਵਾ ਅਤੇ ਹੋਰ ਵੀ ਸ਼ਰੀਕਾ ਬਰਾਦਰੀ ਸਾਡੇ ਕੋਲ ਪਹੁੰਚੀ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੀਰ ਜੀ, ਇਸ ਟਾਈਮ ਉਹ ਸਹਾਰਨਪੁਰ ਯੂਪੀ ਦੇ ਵਿੱਚ ਡਿਊਟੀ ਕਰ ਰਹੇ ਸੀਗੇ ਅਤੇ ਬਹੁਤ ਹੀ ਯੰਗ ਏਜ ਦੇ ਵਿੱਚ ਮਤਲਬ ਉਹ ਸਿਲੈਕਟ ਹੋ ਗਏ ਸੀ। 17.5, 18 ਸਾਲ ਦੀ ਏਜ ਸੀਗੀ ਅਤੇ ਉਦੋਂ ਮਤਲਬ ਵਧੀਆ ਪੰਜਾਬ ਦੇ ਵਿੱਚੋਂ ਸਿਰਫ ਤਿੰਨ ਹੀ ਬੱਚੇ ਸਿਲੈਕਟ ਹੋਏ ਸੀ ਕਾਫੀ ਮਤਲਬ 16-17 ਸਾਲ ਪਹਿਲਾਂ ਅੱਜ ਤੋਂ। ਅਤੇ ਵਧੀਆ ਸੀਗਾ ਸਾਰਾ ਕੁਛ, ਵਧੀਆ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਉਸ ਟਾਈਮ 'ਤੇ ਅਤੇ ਬੜੀ ਮਾਣ ਵਾਲੀ ਗੱਲ ਸੀਗੀ ਸਾਡੇ ਵਾਸਤੇ, ਪਰ ਅੱਜ ਅਸੀਂ ਹਾਰ ਗਏ ਹਾਂ ਇਸ ਚੀਜ਼ ਤੋਂ। ਏਜ 34-35 ਸਾਲ ਹੀ ਆ ਅਜੇ।
ਰਿਟਾਇਰਮੈਂਟ ਕਦੋਂ ਕੁ ਤੱਕ ਹੋਣੀ?
ਰਿਟਾਇਰਮੈਂਟ 2-3 ਸਾਲ 'ਚ ਹੋਣ ਵਾਲੀ ਸੀਗੀ, ਬਾਕੀ ਉਹਨਾਂ ਕੋਲ ਆਪਸ਼ਨ ਸੀਗੀ ਜੀ, ਉਹਨਾਂ ਨੇ ਐਕਸਟੈਂਡ ਕਰਨੀ ਸੀਗੀ।